ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬੋਬੋ welcome ਹੈ ਜੀ। ਅੱਜ ਦੀ ਵੀਰ ਹੈਗੀ ਆ ਪਿੰਡ ਬੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ ਆਹ ਦੋ ਪਸ਼ੂ ਵਿਖਾ ਲਾਂਗੇ ਤੇ ਬਾਕੀ ਪੁੱਛਦੇ ਹਾਂ ਤੇਲ ਬੀਜੀਆਂ ਨੂੰ ਤੇ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ ਜੀ?
ਠੀਕ ਠਾਕ,
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਵਧੀਆ ਜੀ। ਬਾਕੀ Pala Dairy Farm ਵੇਖਣ ਵਾਲਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ,
ਹਾਂਜੀ ਹਾਂਜੀ। ਹਾਂਜੀ।
ਹਾਂਜੀ।
ਤੇ ਜਿੰਨੇ ਵੀ ਭੈਣ ਭਰਾ ਸਾਰੇ ਆਪਣੇ ਚੈਨਲ ਨੂੰ ਵੇਖਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ ਆ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਤੇ ਵੀਡੀਓ ਚਲੋ ਆਪਣੀ ਹੁਣ ਲਗਾਤਾਰ ਹੀ ਕਰਨੀ ਪੈਂਦੀ ਆ ਵੀ ਚਲੋ ਅਸੀਂ
ਹਾਂਜੀ ਹਾਂਜੀ।
ਅੱਜ ਹੀ ਲਿਆਂਦਾ ਮਾਲ ਤੇ ਅੱਜ ਹੀ ਪਾਉਣ ਲੱਗੇ ਹਾਂਜੀ।
ਕਿਹੜਾ ਵੀ ਕਿਸੇ ਨੂੰ ਸੱਦਣਾ ਵਾ। ਤੇ
ਠੀਕ ਹੈ, ਠੀਕ ਹੈ, ਅੱਜ ਹੀ ਦਵਾ।
ਅੱਜ ਮੈਂ ਸੰਗਰਾਂਦ ਦੀ ਬੋਣੀ ਵੱਟੇ ਕਰੀਏ।
ਅੱਜ ਬਰੇ ਬਰੇ ਦਿਹਾੜਾ, ਚਲੋ ਅੱਜ
ਠੀਕ ਹੈ, ਠੀਕ ਹੈ।
ਹਾਂਜੀ
ਨੇ ਭਾਊ ਨੇ ਆਪਣਾ ਨੂੰ ਇਹ ਮ- ਦਵਾਇਆ ਮਾਲ।
ਹਾਂਜੀ।
ਠੀਕ ਹੈ।
ਡੰਗਰ ਚਲੋ ਹੋਰ ਲਏ ਉਦਾਂ ਬਾਹਰ, ਪਰ ਆਪਣੇ ਜਿਹੜੇ ਘਰ ਵਾਲੇ ਮੌਕੇ ਤੇ ਪਹੁੰਚੇ ਆ, ਮਤਲਬ
ਹਾਂਜੀ। ਆ
ਦੋ ਹੀ ਬਸ।
ਕਿ
ਦੋ ਲੈਣ ਤੇ ਤੇ ਦੋ ਪਤਾ ਲੱਗੇ।
ਹਾਂਜੀ ਹਾਂਜੀ।
ਦੋ ਕੁ, ਹਾਂਜੀ। ਤੇ ਬਾਕੀ ਚੱਲੀ ਗੱਡੀ ਫੇਰ ਲੈਣ।
ਹਾਂਜੀ।
ਠੀਕ ਹੈ, ਠੀਕ ਹੈ।
ਤੇ ਚਲੋ ਇੰਨੇ ਕੀ ਮਤਲਬ ਕਿ
ਆ ਖੋਲ ਮਾਰ।
ਹਾਂਜੀ।
ਆਪਾਂ ਕਿਹੜੇ ਵੀ ਕਿਸੇ ਨੂੰ ਜਾਂ
ਇੱਕ ਤੁਸੀਂ ਵੱਛੀ ਲਈ ਚੰਗੀ
ਹਾਂਜੀ ਹਾਂਜੀ।
ਇੱਕ ਵੱਛੀ ਬੜੀ ਚੰਗੀ ਲਈ, ਹੋਰ ਇੱਕ ਉੱਚੇ ਬੱਚੇ ਦੇ ਵੈੜ ਲਈ ਆ।
ਆ। ਠੀਕ ਹੈ, ਠੀਕ।
ਹਾਂਜੀ।
ਹਾਂਜੀ ਹਾਂਜੀ।
ਤੇ ਇਹਦਾ ਚਲੋ
ਕੋਈ ਨਹੀਂ, ਕੱਲ੍ਹ ਨੂੰ ਫੇਰ ਬਣਾ ਕੇ ਪਾ ਦਾਂਗੇ।
ਹਾਂਜੀ।
ਫੇਰ ਪਾ ਦਿਆਂ, ਕੋਈ ਗੱਲ ਨਹੀਂ, ਆਪਾਂ ਕਿਹੜਾ ਵੀ ਕਿਸੇ ਨੂੰ
ਹਾਂਜੀ ਹਾਂਜੀ। ਹਾਂਜੀ, ਦੱਸੀਏ।
ਆ ਖੋਲੋ।
ਦਸੀਏ। ਆਪ- ਆਪਣਾ ਮੈਂ ਝੋਟੀ ਸੂਈ ਆ ਦੂਜੇ ਸੂਏ।
ਹਾਂਜੀ।
ਠੀਕ ਆ, ਦੂਜੇ ਸੂਏ ਸੂਈ ਆ।
ਆਹ ਵੇਖੋ ਬੱਚਾ ਮਗਰ ਆ, ਇਹ ਨਾੜੂ ਲੱਥ ਗਿਆ ਈ ਓ।
ਹਾਂਜੀ ਹਾਂਜੀ।
ਨਾੜੂ ਲੱਥ ਗਿਆ, ਠੀਕ, ਕੋਈ ਨਹੀਂ।
ਹੁਣੇ ਰਾਤੀ ਕੱਟੀ
ਕੱਟੀ ਆ ਗਈ ਜੋ।
ਸੂਈ ਕੱਲ ਆ,
ਕੱਟੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਸੂਈ ਕੱਲ ਦੀ ਆ। ਇਹ ਤੇ ਬੋਲੇ ਤੇ ਹੁਣ ਚੋ ਕੇ ਲਿਆਂਦੀ ਸਾਫ਼ ਕਰਕੇ।
ਆਹ ਸਾਫ ਹੈ।
ਅੱਜ ਹੀ ਲਿਆਂਦੀ ਹੈ ਵੀਰ ਜੀ ਨਾ ਵੀ।
ਅਜੇ ਤੇ ਹੁਣ ਚੋ ਕੇ ਸਾਫ਼ ਕਰਕੇ ਲਿਆਂਦੀ ਆ, ਰਾਤ ਦੀ ਸੂਈ ਆ।
ਠੀਕ ਹੈ ਜੀ,
ਦੁੱਧ ਮੈਂ ਚੌਦਾਂ ਤੇਰਾਂ ਚੌਦਾਂ ਕਿਲੋ ਵਾਲੀ ਆ।
ਮੈਂ ਪੰਦਰਾਂ ਕਿਲੋ, ਮੈਂ ਚੌਦਾਂ ਕਿਲੋ ਕੱਢਦੀ ਆ, ਕੱਢਦੀ ਵੀ ਆ।
ਠੀਕ ਹੈ ਜੀ। ਦੂਜੇ ਸੂਏ ਸੂਈ ਜੋ।
ਹਾਂਜੀ,
ਦੂਜੇ ਸੂਏ ਸੂਈ ਆ।
ਠੀਕ ਹੈ ਜੀ,
ਜਵਾਬ ਬਸਮਾ ਬਹੁਤ ਚੰਗਾ ਮੈਂ ਦਾ।
ਠੀਕ ਹੈ ਜੀ।
ਐਡੀ ਮੋਟੀ ਧਾਰ ਆ, ਵੱਡੀ ਮੈਂ ਨਿੱਕੀ ਥੋੜਾ ਵਾ, ਕੱਦ ਵਜਣ ਵਾਲੀ ਮੈਂ ਵਾ।
ਹਾਂਜੀ। ਮਾਲ ਹੀ ਦੂਰੋਂ ਮਿਲਦਾ, ਲੱਭਦਾ ਕਿਤੇ ਮਾਲ ਲੱਭਦਾ ਹੀ ਨਹੀਂ ਤੇ ਮਾਲ ਵੀ ਦੂਰੋਂ ਹੀ।
ਆ ਚੋਈ ਮੈਂ ਦੀ ਵੀਡੀਓ ਵਾ, ਚੋਈ ਦੀ ਆ ਵੀ ਵੀਡੀਓ ਵਾ, ਚੋਈ ਮੈਂ ਦੀ ਵੀਡੀਓ ਆ।
ਅਜੇ ਬਿਲ ਤਾਜ਼ੀ ਆ, ਕੱਲ੍ਹ ਦੀ ਦੱਸਦੇ ਵੀਰ ਜੀ ਨੇ ਸੂਈ ਆ।
ਹਾਂਜੀ ਹਾਂਜੀ, ਤਾਜ਼ੀ ਸੂਈ ਤਾਜ਼ੀ।
ਬਾਕੀ ਬਾਕੀ ਚੰਗੀ
ਚੋ ਕੇ ਸਾਫ਼ ਕਰਕੇ ਆਂਦੀ ਆ।
ਠੀਕ ਹੈ, ਠੀਕ ਹੈ।
ਮੈਂ, ਬਾਕੀ ਬੜੇ ਚੰਗੇ ਦਿਨਾਂ ਹੀ ਸੂਈ ਹੈਗੇ, ਮਾਹੌਲ
ਹਾਂਜੀ ਹਾਂਜੀ।
ਹਾਂਜੀ, ਠੀਕ ਹੈ, ਠੀਕ ਹੈ,
ਗਰਮੇ ਹੁਣ।
ਬਾਕੀ ਚੋਈ ਮੈਂ ਦੀ ਵੀਡੀਓ ਆ।
ਠੀਕ ਹੈ ਜੀ।
ਝੋਟੀ ਦੀ ਵੱਡੀ ਝੋਟੀ ਆ, ਕਾਲੀ ਬੰਬ ਗਈ।
ਤੇ ਦੱਸੀਏ ਰੇਟ ਇਹਦਾ।
ਰੇਟ ਇਹਦਾ ਕੋਈ ਡੇਢ ਲੱਖ ਨਹੀਂ ਕਰਨਾ, ਕੋਈ
ਹਾਂਜੀ
ਦੇ ਲੈਣ ਵਾਲੀ ਗੱਲ।
ਇੱਕ ਚਾਲੀ ਨਹੀਂ ਕਰਨਾ, ਕੋਈ ਇੱਕ ਤੀਹ ਨਹੀਂ ਕਰਨਾ, ਇੱਕ ਵੀਹ ਵੀ ਨਹੀਂ ਕਰਨਾ।
ਹਾਂਜੀ ਹਾਂਜੀ ਹਾਂਜੀ।
ਇਹਦਾ ਇੱਕ ਪੰਜ ਦੀ ਹਾਂ ਨਾ ਪੱਕੀ ਦੇਣੀ ਆ।
ਇੱਕ ਪੰਜ ਦੀ।
ਇੱਕ ਪੰਜ ਦੀ ਚੌਦਾਂ ਕਿਲੋ ਕੱਢੂਗੀ ਝੋਟੀ, ਭਾਵੇਂ ਚੋ ਕੇ ਲੈ ਜੀ, ਅਜੇ ਬੌਲੇ ਤੇ ਆ।
ਦੱਸੋ ਸ਼ਾਹ ਜੀ।
ਕੋਈ ਮਾਨ ਤਾਨ ਕਰਾਂਗੇ ਥੋੜਾ ਬਹੁਤਾ।
ਕਰੋ ਕਰੋ, ਨਹੀਂ ਕਰੀਏ ਵੀਡੀਓ ਜੀ।
ਇੱਕ ਪੰਜ ਦੀ ਦੇਵਾਂਗੇ ਹਾਂ ਨਾ ਪੱਕੀ,
ਪੱਕੀ ਇੱਕ ਪੰਜ ਦੀ।
ਇੱਕ ਪੰਜ ਦੀ,
ਇੱਕ ਪੰਜ ਦੇਵਾਂਗੇ।
ਹਾਂ ਹਾਂਜੀ ਹਾਂਜੀ।
ਚੱਲ ਦਲਾਲ ਕਰਦੇ ਮਾਨਤਾ ਨੂੰ ਕਰਨਾ
ਚੱਲ ਕੋਈ ਨਹੀਂ।
ਹਾਂ, ਦੋ ਹਜ਼ਾਰ ਘੱਟ ਜੀ।
ਕਰ
ਦੋ ਹਜ਼ਾਰ ਇੱਕ ਦਿਨ ਦੀ,
ਹਾਂ ਹਾਂ।
ਇੱਕ ਤੇ
ਹਾਂ ਹਾਂਜੀ ਹਾਂਜੀ।
ਇੱਕ ਦਿਨ ਦੀ ਵੀਰ ਜੀ ਦਾ ਮੁੱਲ ਪਾਇਆ, ਬਾਕੀ ਕੋਈ ਨਹੀਂ।
ਮਾਂ ਨਾ ਅੱਜ ਬੜੇ ਬੜੇ ਦੇਣੇ ਨਾ ਸੰਗਰਾਂਦ ਦਾ ਬੋਣੀ ਵਟਾ ਕਰੀਏ।
ਬਾਕੀ ਚੋਣ ਚੋਣ ਤਸੱਲੀ ਕਰੇ ਕੋ। ਤਾਜ਼ੀ ਸੂਈ ਰਾਤ ਦੀ ਆਮ ਚੋ ਕੇ ਲਿਆਉਂਦੀ, ਸਾਫ਼ ਕੀਤੀ ਆ।
ਠੀਕ ਹੈ ਜੀ,
ਦੁੱਧ ਵਾਲੀ ਮੈਂ ਆਵਾਂਗੇ।
ਠੀਕ ਹੈ, ਠੀਕ ਹੈ,
ਹਾਂ, ਦੁੱਧ ਵਾਲੀ ਝੋਟੀ ਆ,
ਸਾਰੇ ਬੋਣੀ ਵਟਾ ਹੋਏ ਸਾਰਿਆਂ ਦਾ ਹੀ।
ਠੀਕ ਹੈ, ਠੀਕ ਹੈ
ਹਾਂਜੀ
ਦੁੱਧ ਵਾਲੀ ਝੋਟੀ ਆ
ਜੀ।
ਹਾਂਜੀ।
ਇਹ।
ਹਾਂਜੀ।
ਇੱਕ ਆਹ ਕਬੂਤਰੀ ਅੱਜ ਵੇਖ ਮਿਲੀ, ਵੇਖ ਇਧਰ
ਆਹ ਕਬੂਤਰੀ ਇੱਕ ਆਹ ਲਈ ਆਪਾਂ ਬੜੀ ਦੂਰੋਂ।
ਵਾਹ ਜੀ ਵਾਹ, ਕਮਾਲ ਦੀ।
ਨਮੂਨਾ।
ਇਹ ਕਿੱਥੋਂ ਕੱਢ ਲਿਆਂਦੀ ਜੇ ਓਏ?
ਇਹ ਨਮੂਨਾ ਹੀ ਕੱਢਿਆ ਨਮੂਨਾ।
ਇਹ ਨਾ ਇਹ ਸਾਰੀ ਇਹ ਸਤਾਰਾਂ ਅਠਾਰਾਂ ਮਹੀਨਿਆਂ ਦੀ ਆ, ਬਹੁਤੀ ਚੰਗੀ ਮੱਛੀ, ਸੋਹਣੀ ਬੜੀ ਵੇ ਬੂਥੀ
ਠੀਕ ਹੈ ਜੀ, ਠੀਕ ਹੈ ਜੀ। ਪਹਿਲੇ
ਬੂਥੀ ਵੇ।
ਇਹ।
ਸੂਏ ਸੁਣੀ,
ਇਹ ਹੈ
ਪਹਿਲਣ ਪਹਿਲਣ।
ਪਹਿਲੇ ਸੂਏ।
ਭਾਈ ਮੈਂ ਨਾ ਹੈ ਸਤਾਰਾਂ ਅਠਾਰਾਂ ਮਹੀਨਿਆਂ ਦੀ ਆ।
ਠੀਕ ਹੈ, ਠੀਕ ਹੈ।
ਬੋਲੀ।
ਖੋਲੋ ਜੀ। ਵਾਹ ਜੀ ਵਾਹ, ਇਹੋ ਜਿਹੇ ਤੋਹਫੇ ਕਿਤੇ ਕਰਮਾਂ ਨਾਲ ਹੀ ਲੱਭਦੇ ਜੋ।
ਇਹ
ਇਹ ਕਹਿੰਦਾ ਅੱਗੇ ਵੀ ਨਮੂਨਾ ਹੀ ਕੱਢਿਆ ਸੀ।
ਹਾਂਜੀ ਹਾਂਜੀ।
ਅੱਗੇ ਵੀ ਆ ਵੇਖ ਵੱਛੀ ਚੀਜ਼ ਕੀ ਪਹਿਲੋਂ ਖੁੱਲੀ ਛੱਡ ਕੇ, ਖੁੱਲੀ ਛੱਡੀ ਵੱਛੀ ਫਾਰਮ ਚੋਂ ਲਈ ਆ।
ਉਹ ਵੀ ਅਸੀਂ ਉਹ ਫੜ ਲਿਆਉਣੀ ਨਾਲ ਚਾਹੀਦੀ ਹੈ ਸਾਨੂੰ।
ਫਾਰਮ ਚੋਂ ਲਈ ਆ।
ਉਹ ਗੱਬਲ ਨਾਲ ਨਾਲ ਲਾਉਣ ਦੀ।
ਸਿੱਧਾ ਕਰੋ, ਸਿੱਧਾ ਕਰੋ, ਲਿਆਓ।
ਆਹ ਵੇਖੋ,
ਠੀਕ ਹੈ ਜੀ।
ਹਾਂ, ਉਹ ਗੱਬਲ ਕਾ ਫੜ ਕੇ,
ਲੈ ਲੈ
ਆਹ ਵੇਖ ਵੱਛੀ ਚੀਜ਼ ਕੀ ਪਹਿਲੋਂ ਪਹਿਲਾਂ ਬੂਥੀ ਮਾੜੀ ਦੂਰੋਂ ਖਾਲ ਨੀ, ਕਿੰਨੇ ਕੇ ਕੰਨ ਆ ਤੇ ਕਰਮਾਂ ਵਾਲੀ ਅੱਗ
ਇਹ ਗੱਬਲ ਕਾ ਫੜ ਲੈਣਾ, ਉਹ ਉਹ ਠੀਕ ਗੱਬਲ ਫੜ ਲਿਆ, ਉਹ ਗੱਬਲ ਕਾ ਫੜ ਲਿਆ ਦੂਜਾ ਮਰਜ਼ੀ।
ਐ ਨੂੰ ਕਰੋ ਮਾੜੀ ਜੀ, ਅੱਗੇ ਨਾ ਭੱਜ ਗਈ ਥੋੜੀ
ਦੇ ਲਾਂ
ਭਾਜੀ ਡਰਦੀ ਆ ਨਾ,
ਬਣੀ।
ਥੋੜੀ ਡਰਦੀ ਆ ਨਾ।
ਡਰਦੀ ਗੱਡੀ ਲਾਈ ਹੈ ਨਾ ਦੇਖਣੀ।
ਖਲੋ ਉੱਥੇ ਖਲੋ, ਗੱਡੀ ਚਲਾਈ ਨਾ
ਅਜੇ ਹੁਣੇ ਲਾਈ ਫਾਰਮ 'ਚ, ਖੁੱਲੀ ਖਾਲੀ ਛੱਡੀ ਸੀ ਤੇ ਤੁਸੀਂ ਚਲੋ ਰੱਸਾ ਰੁੱਸਾ ਪਾ ਦਾ।
ਹਾਂਜੀ ਹਾਂਜੀ।
ਆਪਾਂ, ਚਲੋ ਅੱਗੇ ਉੱਥੇ ਖੁੱਲੀ ਸੀ ਨਾ।
ਲੈ ਲੈ
ਠੀਕ ਹੈ ਜੀ।
ਤੇ ਵੱਛੀ ਬਹੁਤ ਜ਼ਿਆਦਾ ਚੰਗੀ ਹੋ ਸਕਦਾ ਦੁੱਧ।
ਵਾਹ ਜੀ।
ਵੇਖ ਵੇਖੀ ਧਿਆਨ ਨਾਲ।
ਇਹਦੀ ਮਾਂ ਜਿਹੜੀ ਨਾ ਬੜੀਆਂ ਮਤਲਬ ਫਾਰਮ ਹੀ ਗਾਈਆਂ ਨਾ ਤੀਹ ਤੀਹ ਚਾਲੀ ਚਾਲੀ ਕਿਲੋ ਦੁੱਧ ਦਿੰਦੀਆਂ ਸੀ, ਫਾਰਮ ਚੋਂ ਲਈ ਆ।
ਠੀਕ ਹੈ ਜੀ, ਫਾਰਮ ਚੋਂ ਲਿਆਂਦੀ ਹੈਗੇ। ਠੀਕ ਹੈ ਜੀ।
ਤੇ ਵੱਛੀ ਬਹੁਤ ਜ਼ਿਆਦਾ ਚੰਗੀ ਗੱਲ ਕਰੀ ਵੀ ਆਪੇ ਕਿਸੇ ਨੇ ਵੇਖ ਲੈਣੀ, ਸਾਡੇ ਦੱਸਣ ਦੀ ਲੋੜ ਨਹੀਂ ਆ, ਦੱਸਣ ਦੀ ਲੋੜ ਨਹੀਂ, ਕਿਉਂਕਿ ਜਿਹੜਾ ਸੋਨਾ ਵਾ ਨਾ
ਦੱਸਣ ਦੀ ਲੋੜ।
ਹਾਂਜੀ।
ਉਹ ਆਪੇ ਹੀ ਚੰਗ ਪੈਂਦਾ ਵਾ।
ਹਾਂਜੀ,
ਤੇ ਬਾਕੀ ਜਿੰਨੇ
ਇਹ ਕੀ ਬੰਦ ਬੰਦ ਛੱਡ ਦੇ।
ਉੱਥੇ ਖੁੱਲੀ
ਉੱਥੇ ਖੋਲੀ ਆ। ਠੀਕ ਹੈ, ਠੀਕ ਹੈ, ਕੋਈ ਨਹੀਂ, ਲੈ ਆਓ।
ਆ ਵੀ ਆ ਵੱਡੀ।
ਜੇ ਬੰਦ ਛੱਡ ਨਹੀਂ ਛੱਡ ਦੋ ਲੈਣੀ।
ਆਈ ਵੇਖੋ ਠੰਡੀ ਐਦਾਂ ਹੀ
ਠੀਕ ਹੈ ਜੀ, ਕੋਈ ਨਹੀਂ।
ਬਹੁਤੀ ਇਹ ਚ ਇਹ ਇਹ ਨਾ ਕੋਈ ਵੀਰ ਆਖੇ ਇਹਦਾ ਕਿਸੇ ਨੇ ਸੂਆ ਨਹੀਂ ਚੋਇਆ, ਕੋਈ ਇਹਨੂੰ ਨੁਕਸ ਨਹੀਂ ਆ, ਕਿਉਂਕਿ ਸੂਆ ਇਹਦਾ ਪਹਿਲਾ ਸੂਣਾ ਵਾ, ਨਾ ਇਹਦਾ ਘਰ ਵਾਲਿਆਂ ਕੋਲ ਵੇਖਿਆ ਨਾ ਅਸੀਂ ਵੇਖਿਆ,
ਹਾਂਜੀ
ਬੰਦ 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 ਬੰਦ।
ਹਾਂਜੀ ਹਾਂਜੀ।
ਪਰ ਵੱਛੀ ਵੱਛੀ ਆ,
ਵਾਹ ਜੀ ਵਾਹ, ਵੱਛੀ
ਉਤਰੀ ਹੈਗੇ।
ਜ਼ਿਆਦਾ ਚੰਗੀ ਆ,
ਕਮਾਲ ਦੀ ਆ ਗਏ।
ਹਾਂਜੀ ਹਾਂਜੀ।
ਵੱਛੀ ਕਮਾਲ ਦੀ ਆ।
ਵੱਛੀ ਤੇ ਕਿਤੇ ਕਿਤੇ ਘਰ ਵੱਜਿਆ ਵੀ ਪਤਾ ਲੱਗੂ ਵੀ ਕਿੰਨੇ ਕੋਈ ਤੋਹਫਾ ਬੰਨਿਆ।
ਬੂਥੀ ਵੇ ਦੀ। ਹਾਂਜੀ ਹਾਂਜੀ ਹਾਂਜੀ। ਤੋਬਾ ਹਾਂ ਵੀ ਆ।
ਮੈਂ ਨਾ ਵੀ ਆਂਦੀ ਮੈਂ ਹੋਈ ਆ, ਜ਼ਿਆਦਾ ਚੰਗੀ ਆ।
ਹਾਂ, ਦਸੀਏ ਰੇਟ ਫਿਰ।
ਬਾਕੀ ਰੇਟ ਅੱਜ ਵਰੇ ਵਰੇ ਦਿਹਾੜਾ ਵਾ, ਚਲੋ ਆਪਾਂ ਨੂੰ ਵੀ ਭਾਅ ਨਾ ਮਿਲੀ ਆ,
ਆ ਬੋਣੀ ਵਟਾ ਕਰਨ ਵਾਲੀ ਗੱਲ ਹੈ।
ਹਾਂਜੀ
ਥੋੜੀ ਮਿਹਨਤ ਮੂਹਨਤ ਕਰਕੇ ਲਈ ਜਾਇਜ਼ ਹੀ, ਕਿਉਂਕਿ ਘਰ ਘੁਰ ਚੋਂ ਲਈ ਵਪਾਰੀ ਤੇ ਇਹੋ ਜਿਹੀ ਵੱਛੀ ਦੇ ਕਿਤੇ ਬੜੇ ਰੁਪਈਏ ਮੰਗਦਾ, ਲਾਗੋਂ ਹੀ ਲੰਘਦਾ।
ਹਾਂਜੀ ਹਾਂਜੀ।
ਆਪਾਂ ਘਰ ਚੋਂ ਲਈ, ਆਪਾਂ ਗਾੜੀ ਵੀ ਰੋਟੀ ਛੱਡ ਕੇ ਦੇਣੀ, ਖੜ ਕੇ ਕੋਈ ਵੇਚ ਵੀ ਲਵੇ
ਭੈਣ ਭਰਾ ਵਪਾਰੀ ਵੀ ਲੈ ਜੇ, ਕੋਈ ਗੱਲ ਨਹੀਂ।
ਹਾਂ, ਕੋਈ ਵੀ ਖਾੜੀ ਵੀ ਖੜ ਕੇ ਵੇਚੇ।
ਗਾੜੀ ਵਿੱਚ।
ਹਾਂਜੀ।
ਬਸ ਮੁੱਲ ਵੱਛੀ ਦਾ ਕੋਈ ਇਹਦਾ ਲੱਖ ਨਹੀਂ ਹੈ, ਕੋਈ ਪਚਾਸੀ ਨਹੀਂ ਤੇ ਕੋਈ ਸੱਤਰ ਨਹੀਂ, ਬਸ ਇਹ ਸੱਠ ਦੀ ਦੇਣੀ ਆ, ਸੱਠ ਦੀ ਦੇ ਦਾਂਗੇ।
ਆਹਾ, ਸੱਠ ਹਜ਼ਾਰ ਦੀ। ਦੱਸੋ ਜੀ।
ਨਹੀਂ, ਹਾਂ ਨਾ ਪਚਵੰਜਾ ਹਜ਼ਾਰ ਦੀ।
ਹਾਂ ਨਾ ਪੰਜਾਹ ਦੀ। ਅੱਜ
ਠੀਕ ਆ ਫਿਰ।
ਹਾਂ ਹਾਂ ਨਾ ਪੰਜਾਹ ਦੀ, ਪਰ ਵੱਛੀ
ਸਿੱਧੀਆਂ ਹੀ ਸੌਦਾ ਫਿਰ।
ਹਾਂਜੀ।
ਨਾ
ਕੋਈ ਨਹੀਂ, ਪੰਜਾਹ ਦਾ ਮਾਨਤਾਨ ਕਰਾਂਗੇ ਵੀਰੋ ਨਾਲ ਜਿਹੜਾ ਕੋਈ
ਉਹ
ਯਾਰ ਦੋ ਹਜ਼ਾਰ ਕਰ ਦਾਂਗੇ।
ਨਹੀਂ,
ਨਹੀਂ ਮਾਨਤਾ ਨਹੀਂ ਤੇ
ਨਹੀਂ, ਦੋ ਹਜ਼ਾਰ
ਕੋਈ ਗੱਲ ਹੀ।
ਮਹਿਮਾ ਨਹੀਂ ਕਰਦੇ ਹੈ।
ਕਰ ਦਾਂਗੇ, ਦੋ ਹਜ਼ਾਰ ਤਾਂ ਦੋ ਹਜ਼ਾਰ ਕਰ ਦਾਂਗੇ।
ਅਠਤਾਲੀ ਹਜ਼ਾਰ
ਹਾਂ
ਉਹ ਨਹੀਂ
ਕਢਾ ਦਈਏ ਹੋਰ
ਹਾਂ, ਕਟਾ ਦੇ ਉਹ ਤਾਂ ਨਹੀਂ ਕਰਤਾ ਹੁਣ।
ਉਹ ਨਹੀਂ ਗੱਲ ਨਹੀਂ, ਉਹ ਨਹੀਂ ਨਹੀਂ ਅੜਤਾਲੀ ਤੋਂ ਘੱਟ ਨਹੀਂ ਦੇਣੀ ਵੇਖ ਚਲੋ।
ਕਢਾ ਦਈਏ। ਚੱਲ ਕੋਈ ਨਹੀਂ, ਬਾਕੀ ਫੋਨ ਤੇ
ਹਾਂ
ਹਾਂ, ਹੋਰ ਹੋ ਜੂਗਾ।
ਮਾਨਤਾਨ ਹੋਰ ਹੋ ਜਾਊਗਾ। ਬਸ ਜੀ ਇਹੋ ਹੀ ਆ।
ਆਹ ਇੱਕ ਗਾਈ ਹੋਰ ਲਿਆਉਣ ਲੱਗੇ।
ਲਓ, ਲਿਆਓ ਲਿਆਓ।
ਸੱਠ ਹਜ਼ਾਰ ਦੀ ਵੱਛੀ, ਸੱਠ ਦੀ ਜਿੰਨੀ ਮਰਜ਼ੀ ਵੇਚ ਦਿਓ ਵੱਛੀ, ਤੁਸੀਂ ਐਵੇਂ ਕਹੋ ਗੱਲ ਕਰ।
ਹਾਂਜੀ, ਆ ਵੀ ਪਾਣੀ ਜੋ
ਹਾਂਜੀ
ਇਹ ਆਪਣੇ ਕੋਲ ਦੋ ਗਾਂ ਪੰਜੀ ਛੱਬੀ ਕਿਲੋ ਵਾਲੀ ਤਿਆਰ ਆ, ਤੇ ਚਲੋ ਜੇ ਕਿਤੇ ਫੇਟ ਆ ਨਹੀਂ ਤੇ ਕੋਈ ਨਹੀਂ ਸੂਈ ਵੇਚ ਦਾਂਗੇ।
ਖੋਲੋ। ਕੋਈ ਨਹੀਂ, ਕੋਈ ਗੱਲ ਹੀ ਨਹੀਂ ਤੇ
ਵੱਡੀ ਗਾਂ ਵਾ, ਦੁੱਧ ਵਾਲੀ, ਥਣ ਚੱਡਾ ਵੇਖ ਲਾ ਪਿੱਛੇ,
ਜ਼ਿਆਦਾ ਚੰਗੀ ਆ ਇਹ, ਨਿੱਕੀ ਜੀ ਵੱਛੀ ਨਹੀਂ ਕਿ ਟੁੱਕੀ ਨਹੀਂ ਕਿ ਵੱਡੀ ਗਾਂ ਦੁੱਧ ਵਾਲੀ ਆ, ਵੱਡੀ ਗਾਂ ਦੁੱਧ ਵਾਲੀ ਆ।
ਹਾਂਜੀ ਹਾਂਜੀ। ਤਾਂ ਵੱਡੀ ਦੁੱਧ ਵੀਹ ਕਿਲੋ ਆਵੇ।
ਥੋੜੀ ਲੱਸੀ ਤੋਂ ਮਾਰ ਖਾਂਦੀ ਆ ਬੱਚੀ ਚੰਗੀ ਆ।
ਇਹ ਬਹੁਤ ਗਾਂ ਚੰਗੀ ਦੁੱਧ ਵਾਲੀ ਆ, ਗਾਂ ਨਹੀਂ ਮਾੜੀ, ਗਾਂ ਬਹੁਤ ਚੰਗੀ ਆ, ਵੱਡੀ ਗਾਂ ਵਾ, ਦੁੱਧ ਵਾਲੀ, ਥਣ ਭਾਂਡੇ ਵਾਲੀ ਆ।
ਥੋੜਾ। ਹੂੰ,
ਇਹ ਥਣ ਵਰ ਲੱਗਾ ਕੁੜੀ ਜੇ ਕੋਈ ਥਣੀਆਂ ਲੱਗੀਆਂ ਨੇ।
ਬਸ
ਇਹੋ ਕਿਤੇ ਮਾਸਾ ਰਾਜੀ ਹੋਵੇ ਤੇ ਲੱਖੋਂ ਬਾਹਰ ਆ।
ਨਹੀਂ ਵਾਰ ਆਦੀ ਵਾਲੀ ਤੁਸੀਂ ਕਿੰਨੀ ਚੰਗੀ ਭਲੀ ਵਿਆਹ ਰਿਆ ਕੋਈ ਹੋ ਜਿਹੜਾ ਤੇ ਨਹੀਂ ਲੋਕਾਂ ਦੇ ਵਿਆਹ ਦੇ ਨਿੱਕੇ
ਉਹੋ ਹੀ
ਥਣ ਵੇ ਕੀ ਲੱਗਾ ਇਹਨੂੰ, ਗੁੱਲੀਆਂ ਵਰਗੇ ਥਣ ਲੱਗੇ ਕਿ
ਬੱਚੇ ਲੱਭਦੇ ਕਿੱਦਾਂ ਦੀ ਵਿਆਹ, ਕੱਲਾ ਕੱਲਾ ਥਣ ਲੱਗਾ ਫਿਰਦਾਂ ਤੇ ਟੱਪ ਬਣੀ ਪੈਂਦੀ ਥੱਲੇ ਜਿਹੜਾ ਡੂਮਣ ਲੱਗਾ, ਜਿੱਦਾਂ ਡੂਮਣਾ ਲੱਗਾ ਵੇ ਆਵੇ।
ਇਹ ਕਿੰਨਵਾਂ ਸੂਆ ਆ ਗਿਆ ਜੋ?
ਹੈਂ, ਆ ਬਨੇ ਉਧਰ ਅਗਲੇ ਬੰਨੇ ਹੱਥ ਰਾ
ਸੂਆ ਕਿੰਨਵਾਂ ਆ ਗਿਆ ਜੋ?
ਵੇ
ਉਧਰ ਅਗਲੇ
ਸੂਆ ਕਿੰਨਵਾਂ ਆ ਗਿਆ ਜੋ?
ਆ ਥਣ ਵੇਖ, ਥੱਲੇ ਲੱਗ ਗਿਆ ਕੈਮਰਾ ਵੇਖ
ਆਹ ਹਾਲ ਆ
ਸੂਆ ਹੋਣਾ ਦੂਜਾ ਤੀਜਾ
ਕੈਮਰਾ ਹਾਲ ਦੂਜੇ ਸੂਈ ਸੁਣੀ ਆ ਬੇਵਸ਼ੀ ਡੰਗਰ ਤੇ ਹੈਗੇ ਨਹੀਂ।
ਵੇਖ ਇਹ ਥਣ ਲੱਗਾ
ਦਸੀਏ ਰੇਟ।
ਜੇ ਕੋਈ ਭੈਣ ਭਰਾ ਖੜੂਗਾ ਚੋਊਗਾ ਤੇ ਪਤਾ ਲੱਗੂ ਵੀ ਡੰਗਰਾ ਗਾਂ।
ਯਾਦ ਕਰੂਗਾ।
ਟਾਈਮ ਲੈ ਜੂ ਅਜੇ।
ਟਾਈਮ ਦੋ ਚਾਰ ਦਿਨ ਤਿਆਰ ਹੀ ਆ ਹੁਣ, ਬਣੀ ਆ ਗਾਂ, ਹੋਰ ਬਣ ਜਾਣੀ ਗਾਂ, ਬੜੀ ਬਣਨੀ ਆ ਜਬ ਢਿੱਲਾਂ ਕਿੰਨੀਆਂ ਹੋਵੇ।
ਤਿਆਰ ਹੀ ਆ ਬਸ ਹੁਣ,
ਹਾਂਜੀ ਹਾਂਜੀ।
ਆਹ ਕਿੰਨੇ ਢਿੱਲ ਆ, ਆਹ ਸਾਰੀ ਢਿੱਲੀ ਆ ਗਾਂ, ਆਹ ਕਿੰਨੇ ਢਿੱਲ ਆ।
ਦਸੀਏ ਰੇਟ,
ਦੋਨਾਂ ਦਾ
ਦਸੀਏ ਰੇਟ।
ਰੇਟ ਇਹਦਾ ਕੋਈ ਪੈਂਹਠ ਨਹੀਂ, ਕੋਈ ਸੱਠ ਨਹੀਂ, ਪਚਵੰਜਾ ਦੀ ਹਾਣਾ ਪੱਕੀ ਦੇਣੀ ਏ।
ਸੱਠ ਦੀ ਦੇ ਦਾਂਗੇ।
ਹਾਂਜੀ ਸ਼ਾਹ ਜੀ, ਤਰਵੰਜਾ ਦੀ
ਦੋ ਹਜ਼ਾਰ ਹੋਰ ਮਾਨ ਕਰ ਦਾਂਗੇ। ਹਾਂ
ਚਲੋ ਤਰਵੰਜਾ ਦੀ ਨਹੀਂ ਰਾਤ ਕਹਿ ਨਹੀਂ,
ਕਰਦੀ ਹੈ ਮਾਤਾ ਹੋਰ
ਹਾਂ ਕਰ ਦਈਏ ਹਜ਼ਾਰ ਤਰਵੰਜਾ
ਤਰਵੰਜਾ ਦੀ ਕਰ ਦੇ ਦਾਂਗਾ ਪੱਕੀ,
ਕਰਦੀ ਹੋਰ।
ਦੀ। ਹਾਂਜੀ, ਹਜ਼ਾਰ ਹੋਰ।
ਤਰਵੰਜਾ ਦੇ। ਹਾਂ।
ਠੀਕ ਹੈ ਜੀ, ਤੇ ਬਾਕੀ ਦੱਸ ਦਿਓ ਐਡਰੈਸ ਆਪਣਾ।
ਹਾਂ।
ਐਡਰੈਸ ਪਿੰਡ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।